ਸਾਡੇ ਖੇਤ 'ਚ ਰੁਕੇ ਤੇ ਮੈਨੂੰ ਬੜਾ ਵਧੀਆ ਲੱਗਿਆ। ਤੁਸੀਂ ਵੀ ਕੁਦਰਤ ਦਾ ਇਹ ਨਜ਼ਾਰਾ ਦੇਖਿਆ। ਇਹ ਅਸਲ ਦੇ ਵਿੱਚ ਮੈਂ ਬਾਜਰੇ ਦੀ ਫਸਲ ਬੀਜੀ ਸੀ 5 ਕਨਾਲ ਜ਼ਮੀਨ ਦੇ ਵਿੱਚ, ਪੰਛੀਆਂ ਨੂੰ Bajra ਪਾਉਣ ਦੇ ਲਈ ਕਿ ਆਪਾਂ ਇੱਥੋਂ ਪਕਾ ਕੇ ਪੰਛੀਆਂ ਨੂੰ Bajra ਪਾਵਾਂਗੇ। ਪਰ ਤੁਸੀਂ ਦੇਖ ਹੀ ਲਿਆ ਹੁਣ ਅੱਜ ਨੈਚੁਰਲ ਇੱਥੇ ਪੈਰਟ ਚਿੜੀਆਂ, ਬਹੁਤ ਸਾਰੀਆਂ ਪ੍ਰਜਾਤੀਆਂ ਪੰਛੀਆਂ ਦੀਆਂ ਕੁਦਰਤੀ ਤਰੀਕੇ ਨਾਲ ਨੈਚੁਰਲੀ ਜਿਹੜਾ Food ਲੈ ਰਹੀਆਂ ਨੇਗੇ ਨਾ, ਬਾਜਰੇ ਦੇ ਸਿੱਟਿਆਂ ਤੇ ਬੈਠ ਬੈਠ ਕੇ ਉਹ ਪੰਛੀ ਨੇ ਜਿਹੜੇ Bajra ਖਾ ਰਹੇ ਨੇਗੇ। ਹਜ਼ਾਰਾਂ ਦੀ ਗਿਣਤੀ 'ਚ ਪੈਰਟ ਚਿੜੀਆਂ ਹਰ ਰੋਜ਼ ਸਵੇਰੇ ਸ਼ਾਮ ਇੱਥੇ ਇਸ ਤਰ੍ਹਾਂ ਹੀ ਪੰਛੀ ਦੀ ਚਹਿਚਹਾਟ ਤੁਹਾਨੂੰ ਦੇਖਣ ਨੂੰ ਮਿਲੂਗੀ। ਇੱਥੋਂ 15-20-20 ਕਿਲੋਮੀਟਰ ਤੱਕ ਜਿਸ ਸਾਈਡ ਵੀ ਦੇਖੋਗੇ ਕੋਈ ਬਾਜਰੇ ਦੀ ਫਸਲ, ਪੱਕਣ ਵਾਲਾ Bajra ਨਹੀਂ ਕੋਈ ਬੀਜਦਾ ਹੈਗਾ। ਸੋ ਮੈਂ ਸੰਕਲਪ ਲਿਆ ਵੀ ਮੈਂ ਹਰ ਸਾਲ ਇੰਨਾ ਰਕਬਾ ਜਿਹੜਾ ਹੈਗਾ ਪੰਛੀ ਪਿਆਰਿਆਂ ਦੇ ਲਈ, ਕੁਦਰਤ ਦੇ ਲਈ ਜਿਹੜਾ ਬਾਜਰੇ ਦਾ ਬੀਜਿਆ ਕਰੂੰਗਾ। ਸਾਲ 'ਚ 2 ਵਾਰ ਆਪਾਂ ਇਹਦੀ ਬਾਜਰੇ ਦੀ ਕਾਸ਼ਤ ਕਰਿਆ ਕਰਾਂਗੇ ਤਾਂ ਕਿ ਪੰਛੀ ਕੁਦਰਤੀ ਤਰੀਕੇ ਨਾਲ ਨੈਚੁਰਲੀ ਇਹਦੇ ਸਿੱਟਿਆਂ ਦੇ ਉੱਪਰ ਬਹਿ ਕੇ ਇਹਦੇ ਤੋਂ Food ਲੈ ਸਕਣ।
Sangrur ਦਾ ਇੱਕ ਉਹ ਪਿੰਡ ਜਿੱਥੇ ਇੱਕ ਵਾਤਾਵਰਨ ਪ੍ਰੇਮੀ ਨੇ ਆਪਣੇ ਹੀ ਖੇਤ ਦੇ ਵਿੱਚ ਪੰਛੀਆਂ ਦੇ ਲਈ ਅੱਧਾ ਏਕੜ ਜ਼ਮੀਨ ਅੰਦਰ ਬਾਜਰੇ ਦੀ ਫਸਲ ਬੀਜ ਦਿੱਤੀ ਤੇ ਫਸਲ ਪੱਕਣ ਤੋਂ ਬਾਅਦ ਉਹ ਪੰਛੀਆਂ ਨੂੰ ਹੀ ਪਾ ਦਿੱਤੀ ਗਈ। ਪਰੰਤੂ ਪੰਛੀਆਂ ਨੂੰ ਇੰਨੀ ਕਾਹਲ ਹੈ ਕਿ ਉਹ ਫਸਲ ਪੱਕਣ ਦਾ ਇੰਤਜ਼ਾਰ ਨਹੀਂ ਕਰਦੇ, ਉਸ ਤੋਂ ਪਹਿਲਾਂ ਹੀ ਉਸ ਨੂੰ ਚੁਗਣ ਦੇ ਲਈ ਪਹੁੰਚ ਜਾਂਦੇ ਨੇ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪੰਛੀ ਇੱਥੇ ਪਹੁੰਚਦੇ ਨੇ ਤੇ ਵਾਤਾਵਰਨ ਪ੍ਰੇਮੀ ਲਛਮਣ ਸਿੰਘ ਚੱਠਾ ਦੇ ਖੇਤ ਦੇ ਵਿੱਚ ਚਹਿਕ ਮਹਿਕ ਹੋਣ ਲੱਗਦੀ ਹੈ। ਹੁਣ ਹਰ ਰੋਜ਼ ਸਵੇਰੇ ਇੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਤੋਤੇ ਚਿੜੀਆਂ ਵੇਖੀਆਂ ਜਾ ਸਕਦੀਆਂ ਨੇ, ਜਿਸ ਨੂੰ ਦੇਖ ਕੇ ਰਾਹਗੀਰ ਬੇਹੱਦ ਖੁਸ਼ ਤਾਂ ਹੁੰਦੇ ਹੀ ਨੇ ਤੇ ਉਹਨਾਂ ਦੀਆਂ ਵੀਡੀਓ ਵੀ ਬਣਾ ਕੇ ਜ਼ਰੂਰ ਸ਼ੇਅਰ ਕਰਦੇ ਨੇ। ਉਧਰ ਵਾਤਾਵਰਨ ਪ੍ਰੇਮੀ ਲਛਮਣ ਸਿੰਘ ਚੱਠਾ ਦੇ ਨਾਲ ਜਦ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਉਹਨਾਂ ਦੇ ਪਿਤਾ ਪੰਛੀਆਂ ਦੇ ਨਾਲ ਬਹੁਤ ਪਿਆਰ ਕਰਦੇ ਸੀ, ਜੋ ਕਿ ਉਸ ਰਸਤੇ ਤੇ ਹੀ ਚਲਦਿਆਂ ਉਸ ਦੇ ਵੱਲੋਂ ਖੇਤਾਂ ਦੇ ਵਿੱਚ ਕੁਝ ਹਿੱਸਾ ਜ਼ਮੀਨ ਦਾ ਪੰਛੀਆਂ ਦੇ ਲਈ ਬੀਜਣਾ ਉਹਨਾਂ ਨੇ ਬਾਜਰੇ ਨੂੰ ਸ਼ੁਰੂ ਕਰ ਦਿੱਤਾ, ਜਿਸ ਤੋਂ ਬਾਅਦ ਪੰਛੀ ਉੱਥੇ ਇਕੱਠੇ ਹੋਣੇ ਸ਼ੁਰੂ ਹੋ ਗਏ ਤੇ ਹੁਣ ਖੂਬ ਰੌਣਕਾਂ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਕਿ ਕਿਸ ਤਰ੍ਹਾਂ ਇਹਨਾਂ ਪੰਛੀਆਂ ਦੀਆਂ ਲੱਗਦੀਆਂ ਹਨ।
ਸਾਡੇ ਖੇਤ 'ਚ ਰੁਕੇ ਤੇ ਮੈਨੂੰ ਬੜਾ ਵਧੀਆ ਲੱਗਿਆ। ਤੁਸੀਂ ਵੀ ਕੁਦਰਤ ਦਾ ਇਹ ਨਜ਼ਾਰਾ ਦੇਖਿਆ। ਇਹ ਅਸਲ ਦੇ ਵਿੱਚ ਮੈਂ ਬਾਜਰੇ ਦੀ ਫਸਲ ਬੀਜੀ ਸੀ 5 ਕਨਾਲ ਜ਼ਮੀਨ ਦੇ ਵਿੱਚ, ਪੰਛੀਆਂ ਨੂੰ Bajra ਪਾਉਣ ਦੇ ਲਈ ਕਿ ਆਪਾਂ ਇੱਥੋਂ ਪਕਾ ਕੇ ਪੰਛੀਆਂ ਨੂੰ Bajra ਪਾਵਾਂਗੇ। ਪਰ ਤੁਸੀਂ ਦੇਖ ਹੀ ਲਿਆ ਹੁਣ ਅੱਜ ਨੈਚੁਰਲ ਇੱਥੇ ਪੈਰਟ ਚਿੜੀਆਂ, ਬਹੁਤ ਸਾਰੀਆਂ ਪ੍ਰਜਾਤੀਆਂ ਪੰਛੀਆਂ ਦੀਆਂ ਕੁਦਰਤੀ ਤਰੀਕੇ ਨਾਲ ਨੈਚੁਰਲੀ ਜਿਹੜਾ Food ਲੈ ਰਹੀਆਂ ਨੇਗੇ ਨਾ, ਬਾਜਰੇ ਦੇ ਸਿੱਟਿਆਂ ਤੇ ਬੈਠ ਬੈਠ ਕੇ ਉਹ ਪੰਛੀ ਨੇ ਜਿਹੜੇ Bajra ਖਾ ਰਹੇ ਨੇਗੇ। ਹਜ਼ਾਰਾਂ ਦੀ ਗਿਣਤੀ 'ਚ ਪੈਰਟ ਚਿੜੀਆਂ ਹਰ ਰੋਜ਼ ਸਵੇਰੇ ਸ਼ਾਮ ਇੱਥੇ ਇਸ ਤਰ੍ਹਾਂ ਹੀ ਪੰਛੀ ਦੀ ਚਹਿਚਹਾਟ ਤੁਹਾਨੂੰ ਦੇਖਣ ਨੂੰ ਮਿਲੂਗੀ। ਸੋ ਮੇਰੇ ਪਿਤਾ ਜੀ ਪੰਛੀਆਂ ਦੇ ਲਈ ਸਰਦੀਆਂ ਦੇ ਵਿੱਚ ਜਿਹੜਾ ਹੈਗਾ ਵੱਖ-ਵੱਖ ਥਾਵਾਂ 'ਤੇ, ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ, ਨਾਲਲੇ ਪਿੰਡਾਂ ਦੇ ਵਿੱਚ ਵੀ ਜਾ ਕੇ, ਅਨਾਜ ਮੰਡੀਆਂ 'ਤੇ ਤੇ ਧਾਰਮਿਕ ਸਥਾਨਾਂ ਦੇ ਵਿੱਚ ਪੰਛੀਆਂ ਨੂੰ ਸਰਦੀਆਂ 'ਚ Bajra ਪਾਉਂਦੇ ਹੁੰਦੇ ਸੀਗੇ। ਸੋ ਇਸ ਵਾਰ ਮਾਰਚ ਦੇ ਵਿੱਚ ਮੇਰੇ ਪਿਤਾ ਜੀ ਸਵਰਗਵਾਸ ਹੋ ਗਏ ਤੇ ਮੈਂ ਸੋਚਿਆ ਕਿਉਂ ਨਾ ਆਪਾਂ ਆਪ ਹੀ Bajra ਬੀਜੀਏ ਪੰਛੀਆਂ ਦੇ ਲਈ, ਪੰਛੀ ਪਿਆਰਿਆਂ ਦੇ ਲਈ। ਸੋ ਫਿਰ ਇਹ ਮੈਂ Bajra ਬੀਜਿਆ। ਪਹਿਲੇ ਸਮਿਆਂ ਦੇ ਵਿੱਚ ਸਾਡੇ ਜਿਹੜੀ ਕਣਕ ਤੇ ਝੋਨਾ ਸਾਡੀ ਡਾਈਟ ਨਹੀਂ ਸੀਗੀ ਮਨੁੱਖ ਦੀ, ਪੰਜਾਬੀਆਂ ਦੀ ਖਾਸ ਕਰਕੇ। ਸਾਡੇ ਜਵਾਰ, Bajra, ਮੱਕੀ, ਛੋਲੇ ਇਹਦੀਆਂ ਰੋਟੀ ਖਾਂਦੇ ਹੁੰਦੇ ਸੀ। ਹੁਣ ਤੁਸੀਂ ਦੇਖ ਲਓ ਦੂਰ ਦੂਰ ਤੱਕ, ਇੱਥੋਂ 15 20-20 ਕਿਲੋਮੀਟਰ ਤੱਕ ਜਿਸ ਸਾਈਡ ਵੀ ਦੇਖੋਗੇ ਕੋਈ ਬਾਜਰੇ ਦੀ ਫਸਲ, ਪੱਕਣ ਵਾਲਾ Bajra ਨਹੀਂ ਕੋਈ ਬੀਜਦਾ ਹੈਗਾ। ਸੋ ਮੈਂ ਸੰਕਲਪ ਲਿਆ ਵੀ ਮੈਂ ਹਰ ਸਾਲ ਇੰਨਾ ਰਕਬਾ ਜਿਹੜਾ ਹੈਗਾ ਪੰਛੀ ਪਿਆਰਿਆਂ ਦੇ ਲਈ, ਕੁਦਰਤ ਦੇ ਲਈ ਜਿਹੜਾ ਬਾਜਰੇ ਦਾ ਬੀਜਿਆ ਕਰੂੰਗਾ। ਸਾਲ 'ਚ ਦੋ ਵਾਰ ਆਪਾਂ ਇਹਦੀ ਬਾਜਰੇ ਦੀ ਕਾਸ਼ਤ ਕਰਿਆ ਕਰਾਂਗੇ ਤਾਂ ਕਿ ਪੰਛੀ ਕੁਦਰਤੀ ਤਰੀਕੇ ਨਾਲ ਨੈਚੁਰਲੀ ਇਹਦੇ ਸਿੱਟਿਆਂ ਦੇ ਉੱਪਰ ਬਹਿ ਕੇ ਇਹਦੇ ਤੋਂ Food ਲੈ ਸਕਣ।
ਕੀ ਇਹ ਤੁਸੀਂ ਇਹ ਜਿਹੜਾ Bajra ਫਿਰ ਪਕਾ ਕੇ ਇਹ ਪੰਛੀ ਨੂੰ ਪਾ ਕੇ ਆਣਾ?
ਪੰਛੀਆਂ ਨੂੰ ਪਾਉਣ ਲਈ ਬੀਜਿਆ ਸੀਗਾ, ਪਰ ਕੁਦਰਤੀ ਤੁਸੀਂ ਦੇਖ ਲਓ ਆਪਣੇ ਪੰਛੀ ਇੱਥੇ ਪੱਕਣ ਤੋਂ ਪਹਿਲਾਂ ਹੀ ਆ ਗਏ। ਹੁਣ ਬਾਜਰੇ ਸਿੱਟਿਆਂ ਦੇ ਵਿੱਚ ਜਿਹੜਾ ਕੱਚਾ Bajra, ਉਹਨੂੰ ਵੱਖ-ਵੱਖ ਪ੍ਰਜਾਤੀਆਂ, Parrots ਬਹੁਤ ਜ਼ਿਆਦਾ ਹੈਗਾ, ਚਿੜੀਆਂ, Parrots ਇਹਨੂੰ ਖਾ ਰਹੇ ਨੇ। ਬਹੁਤ ਚੰਗਾ ਲੱਗਦਾ, ਮਨ ਨੂੰ ਸਕੂਨ ਮਿਲਦਾ। ਲੋਕ ਖੜ੍ਹ ਖੜ੍ਹ ਕੇ ਦੇਖਦੇ ਨੇ ਵੀ ਇੱਥੇ ਇੰਨੇ Parrots ਇੱਥੇ ਕਿੱਥੋਂ ਆ ਗਏ, ਇੰਨੇ ਚਿੜੀਆਂ ਕਿੱਥੋਂ ਆ ਗਈਆਂ।
ਕਿਵੇਂ ਦੇਖਦੇ ਹੋ ਤੁਸੀਂ ਜਿਹੜਾ ਦੱਸਿਆ ਕਿ ਪੰਛੀਆਂ ਨੂੰ ਪਾਣ ਦੇ ਲਈ ਜਾਣਾ ਸੀਗਾ, ਪਰੰਤੂ ਪੰਛੀ ਨੇ ਜਿਹੜੇ ਖੁਦ ਚੱਲ ਕੇ ਖਾਣਾ ਭੋਜਨ ਕਰਨ ਲਈ ਤੁਹਾਡੇ ਖੇਤ 'ਚ ਆ ਗਏ।
ਹਾਂ, ਮੈਂ ਮੇਰੇ ਪਿਤਾ ਜੀ ਦੀ ਪਰੰਪਰਾ ਨੂੰ ਅੱਗੇ ਲੈ ਕੇ ਜਾਣਾ ਸੀ। ਜਿਸ ਤਰ੍ਹਾਂ ਮੇਰੇ ਪਿਤਾ ਜੀ ਪਿਛਲੇ 20-25 ਸਾਲ ਤੋਂ ਵੱਡੀ ਤਾਦਾਦ 'ਚ Bajra ਮੰਗਾ ਕੇ ਸਰਦੀਆਂ ਦੇ ਵਿੱਚ ਵੱਖ-ਵੱਖ ਪਿੰਡਾਂ 'ਚ ਭੇਜਦੇ ਸੀ, ਡੇਰਿਆਂ 'ਚ, ਹੋਰ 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 ਥਾਵਾਂ 'ਤੇ, ਉਵੇਂ ਮੈਂ ਇਹ Bajra ਖੁਦ ਹੀ ਬੀਜ ਲਿਆ ਸੀ। ਪਰ ਮੈਨੂੰ ਲੱਗਦਾ ਨਹੀਂ ਇਹ Bajra ਹੁਣ ਪੱਕੂਗਾ, ਇਹ ਪੰਛੀਆਂ ਨੇ ਇੱਦਾਂ ਹੀ ਖਾ ਲੈਣਾ ਗਾ। ਬਹੁਤ ਖੁਸ਼ੀ ਮਿਲਦੀ ਆ। ਦੁਬਾਰਾ ਫਿਰ ਆਪਾਂ ਇੱਦਾਂ ਦੋ ਵਾਰ ਸਾਲ ਦੇ ਵਿੱਚ Bajra ਬੀਜਿਆ ਕਰਾਂਗੇ।
ਕਿੰਨੀ ਕੁ ਤਾਦਾਦ ਦੇ ਵਿੱਚ ਜਿਹੜੇ Parrots ਜਾਂ ਚਿੜੀਆਂ ਹੋਰ ਪ੍ਰਜਾਤੀ ਇੱਥੇ ਆਉਂਦੀ?
ਬਹੁਤ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਬਹੁਤ ਦੇਖ ਦੇਖ ਜਾਂਦੇ ਨੇ, ਵੀਡੀਓ ਬਣਾ ਬਣਾ ਕੇ ਲੈ ਕੇ ਜਾਂਦੇ ਨੇ ਪੰਛੀ ਦੇ। ਇੰਨੇ Parrots ਕਿਸੇ ਨੇ ਇੱਕ ਥਾਂ ਕਦੇ ਦੇਖੇ ਹੀ ਨਹੀਂ ਸੀਗੇ।
ਸਵੇਰ ਸ਼ਾਮ, ਸਵੇਰ ਸ਼ਾਮ ਆਉਂਦੇ ਨੇ?
ਬਿਲਕੁਲ ਜੀ, ਸਵੇਰੇ ਸ਼ਾਮ ਸਾਰਾ ਦਿਨ ਇੱਥੇ ਜਿਹੜੀ ਚਹਿ ਚਹਾਟ ਆ ਪੰਛੀ ਦੀ ਲੱਗੀ ਰਹਿੰਦੀ ਆ, ਕਿਉਂਕਿ ਪੰਛੀ ਸਾਨੂੰ ਦੇਖਣ ਨੂੰ ਨਹੀਂ ਮਿਲਦੇ, ਅਲੋਪ ਹੋ ਗਏ। ਜਿਹੜੀਆਂ ਸਾਡੀਆਂ ਪੁਰਾਤਨ ਫਸਲਾਂ ਸੀ, ਜਿਹੜੀਆਂ ਪਹਿਲੇ ਸਮੇਂ 'ਚ ਅਸੀਂ ਬੀਜਦੇ ਸੀਗੇ, ਹੁਣ ਕਣਕ ਝੋਨੇ 'ਤੇ ਆ ਗਿਆ ਮਨੁੱਖ। ਜਿਹੜੀਆਂ ਸਾਡੀਆਂ ਪਹਿਲੀਆਂ ਫਸਲਾਂ ਸੀ, ਇਹ ਸਾਡੀ ਵਿਰਾਸਤੀ ਫਸਲ ਆ, Bajra, ਜਵਾਰ, ਮੱਕੀ, ਛੋਲੇ, ਮੂੰਗੀ। ਪਹਿਲਾਂ ਬਹੁਤ ਸਾਰੀਆਂ ਫਸਲਾਂ, 15 ਤੋਂ ਵੱਧ ਫਸਲਾਂ ਬੀਜੀਆਂ ਜਾਂਦੀਆਂ ਸੀ, ਪਰ ਹੁਣ ਸਾਡਾ ਜਿਹੜਾ ਸਿਰਫ ਅਸੀਂ ਕਣਕ ਝੋਨਾ ਬੀਜਣ ਲੱਗ ਗਏ। ਪਰ ਇਹ ਮਨੁੱਖ ਨੂੰ, ਸਾਰੇ ਲੋਕਾਂ ਨੂੰ ਜਿਨ੍ਹਾਂ ਕੋਲ ਜ਼ਮੀਨਾਂ ਹੈਗੀਆਂ 20-20 ਕਿੱਲੇ, 10-10, 15 20, ਬਹੁਤ ਲੋਕਾਂ ਕੋਲ ਵੱਧ ਵੀ ਜ਼ਮੀਨਾਂ, ਤਾਂ ਮੈਂ ਉਹਨਾਂ ਨੂੰ ਇੱਕ ਅਪੀਲ, ਇੱਕ ਇਹ ਬੇਨਤੀ ਕਰੂੰ, ਮੈਸੇਜ ਵੀ ਕਨਵੇ ਕਰੂੰ ਅੱਜ ਤੁਹਾਡੇ ਰਾਹੀਂ, ਤੁਸੀਂ ਰੁਕੇ ਹੋ ਇੱਥੇ, ਵੀ ਸਾਰੇ ਲੋਕ ਥੋੜ੍ਹਾ ਥੋੜ੍ਹਾ ਥਾਂ, ਇੱਕ ਇੱਕ ਕਿਆਰਾ ਇੱਦਾਂ ਦੇ ਮੱਕੀ, Bajra ਆਪਣੇ ਖੇਤਾਂ 'ਚ ਬੀਜਿਆ ਕਰੋ, ਤਾਂ ਕਿ ਸਾਡਾ ਜਿਹੜੀ ਕੁਦਰਤ ਆ, ਇਹੀ ਕੁਦਰਤ ਆ ਸਾਡਾ ਆਲਾ ਦੁਆਲਾ, ਇਹ ਜਿਹੜੇ ਪੱਤੇ ਨੇ, ਪੇੜ ਪੌਦੇ ਨੇ, ਬਨਸਪਤੀ ਆ, ਜੀਵ ਜੰਤੂ ਨੇ, ਦੇਖੋ ਕਿੰਨੇ ਸੋਹਣੇ ਲੱਗਦੇ ਨੇ। ਤੁਸੀਂ ਦੇਖਿਆ Parrots ਫਿਰਦੇ, ਚਿੜੀਆਂ ਬੋਲਦੀਆਂ ਨੇ, ਮਿੱਠੇ ਮਿੱਠੇ ਬੋਲ, ਸਕੂਨ ਮਿਲਦਾ ਮਨ ਨੂੰ। ਜੇ ਤੁਸੀਂ ਵੀ ਚਾਹੁੰਦੇ ਹੋ ਤੁਹਾਡੇ ਖੇਤਾਂ 'ਚ, ਪਿੰਡਾਂ 'ਚ, ਘਰਾਂ ਦੇ ਨੇੜੇ ਇੱਦਾਂ ਸਾਡੇ ਪੰਛੀ ਰਹਿਣ, ਪੰਛੀ ਆਉਣ, ਤਾਂ ਥੋੜ੍ਹੀਆਂ ਥੋੜ੍ਹੀਆਂ ਥਾਵਾਂ ਇੱਦਾਂ ਦੀਆਂ ਤੁਸੀਂ ਵਿਰਾਸਤੀ ਫਸਲਾਂ ਵੀ ਸਾਨੂੰ ਬੀਜਣੀਆਂ ਚਾਹੀਦੀਆਂ ਨੇ।